ਧੰਨ ਗੁਰੂ ਧੰਨ ਵਾਹਿਗੁਰੂ, ਜਪੋ ਗੁਰਾਂ ਦੇ ਨਾਮ। ਰੁਕਮਣ ਬੀਬੀ ਵਿਆਹੀ ਕੇ, ਸੱਜਣ ਢੁੱਕੇ ਬੜੇ ਨਿਸ਼ਾਨ। ਗੱਡਾ ਗੱਡੀ ਜੋੜ ਕੇ ਬਹਿ ਗਏ ਸਿਹਰੇ ਬੰਨ੍ਹ। ਕੁੜਮ ਕਬੀਲਾ ਸੱਦ ਕੇ ਚੜ੍ਹੀ ਭੌਰ ਦੀ ਜੰਨ। ਹੋਈ ਜੰਨ ਚੜ੍ਹਨੇ ਦੀ ਤਿਆਰੀ, ਬੋਤੀ ਮੁੰਨ ਕੇ ਸ਼ਿੰਗਾਰੀ, ਲਾੜੇ ਦਾ ਸਰਵਾਲਾ ਬੰਨ੍ਹਾਂ, ਦਾਰੂ ਦਾ ਪਿਆਲਾ ਬੰਨ੍ਹਾਂ, ਬੱਕਰੇ ਦੀ ਦਾਲ ਬੰਨ੍ਹਾਂ, ਗੱਭਰੂਆਂ ਦਾ ਖਾਣਾ ਜੀ। ਬੰਨ੍ਹਾਂ ਉਤਲਾ ਚੁਬਾਰਾ, ਜਿੱਥੇ ਜੰਨ ਦਾ ਉਤਾਰਾ, ਜਿੱਥੇ ਜੰਨ ਆਣ ਕੇ ਬਹਾਈ, ਮੰਜੇ ਜੋੜ ਜੋੜ ਡਾਹੀ ਕੇ। ਉੱਤੋਂ ਉਤਰੀ ਐ ਨਾਰ, ਗਲ ਮੋਤੀਆਂ ਦਾ ਹਾਰ, ਮੋਤੀ ਲੱਖ ਤੇ ਹਜ਼ਾਰ, ਮੱਥਾ ਟੇਕੇ ਕੁੱਲ ਸੰਸਾਰ ਜੀ। ਉੱਤੋਂ ਉਤਰਿਆ ਨਰੈਣ ਸਿੰਘ, ਖੋਲ੍ਹਿਆ ਚੁਬਾਰਾ, ਜੀਆ ਜੰਨਤ ਹਮਾਰਾ, ਤੇਰੀ ਮੇਰੀ ਜਿੱਦ ਤੇ ਜਿਦਾਈ, ਚਿੱਠਾ ਮੇਰੇ ਪਾਸ ਲਿਆਈਂ, ਤੈਨੂੰ ਜੰਨ ਬੰਨ੍ਹ ਕੇ ਸੁਣਾਵਦੀ। ਬੰਨ੍ਹ ਦੇਵਾਂ ਸ਼ੱਕਰ ਸ਼ੱਕਰ ਪਾਰੇ ਵੇ, ਬੰਨ੍ਹ ਦੇਵਾਂ ਜੰਨ ਦੇ ਜਮਾਨ ਸਾਰੇ ਵੇ। ਬੰਨ੍ਹਾਂ ਲੱਡੂ ਤੇ ਜਲੇਬੀ, ਪੂਰੀ ਤੇ ਕਚੌਰੀ, ਬੈਂਗਣਾਂ ਦੀ ਦਾਲ, ਅੰਬ ਦਾ ਅਚਾਰ, ਬੰਨ੍ਹ ਦੇਵਾਂ ਕੱਦੂ ਪੇਠਾ ਨਾਲ ਜੀ। ਸੋਨੇ ਦੇ ਤਵੀਤਾਂ ਵਿੱਚ ਡੋਰਾਂ ਕਾਲੀਆਂ, ਬੰਨ੍ਹ ਦੇਵਾਂ ਬੋਤਲਾਂ ਸ਼ਰਾਬ ਵਾਲੀਆਂ। ਸੋਨੇ ਦੇ ਤਵੀਤਾਂ ਵਿੱਚ ਪਾਇਆ ਪਾਨ ਵੇ, ਜੰਨ ਬੰਨ੍ਹ ਕੇ ਸੁਣਾਵਾਂ, ਵਿੱਚੋਂ ਕੱਢਦਾ ਬਬਾਨ ਵੇ। ਕੰਚ ਦੇ ਗਲਾਸਾਂ ਵਿੱਚ ਪਾਇਆ ਰੰਗ ਵੇ, ਬੋਲਦੇ ਕਾਹਤੋਂ ਨੀ ਸੋਡੀ ਜ਼ਬਾਂ ਤੰਗ ਵੇ। ਬੰਨ੍ਹਾਂ ਕੱਛ ਤੇ ਕਛਹਿਰਾ, ਕੰਨੀਦਾਰ ਧੋਤੀਆਂ, ਬੰਨ੍ਹ ਦੇਵਾਂ ਤੇਰੀਆਂ ਫੁਲੇਲ ਬੱਦੀਆਂ। ਬੰਨ੍ਹਾਂ ਕੱਛ ਤੇ ਕਛਹਿਰਾ ਵੇ ਪਲੰਗ ਰੰਗਲੇ, ਬੰਨ੍ਹ ਦੇਵਾਂ ਤੇਰੇ ਕੰਘਾ ਕੇਸ ਬੰਬਲੇ। ਬੰਨ੍ਹਾਂ ਕੱਛ ਤੇ ਕਛਹਿਰਾ ਵੇ ਤੰਬੇ ਜਿਹੇ ਤੇੜ ਦੇ, ਬੰਨ੍ਹ ਦੇਵਾਂ ਲਹਿਰੀਏ ਲੰਮੇ ਜਿਹੇ ਗੇੜ ਦੇ। ਊਠਣੀਆਂ ਚਰਿਆਈਆਂ ਮੂੰਹ ਵਿੱਚ ਲਿਆਈਆਂ ਘਾਹ, ਭੈਣ ਭਣੋਈਆ ਛੋੜ ਕੇ ਬੰਨ੍ਹਾਂ ਤੇਰਾ ਰਾਹ। ਊਠਣੀਆਂ ਚਰਿਆਈਆਂ ਮੂੰਹ ਵਿੱਚ ਲਿਆਈਆਂ ਡੀਲਾ, ਭੈਣ ਭਣੋਈਆ ਛੋੜ ਕੇ ਬੰਨ੍ਹਾਂ ਤੇਰਾ ਕਬੀਲਾ। ਊਠਣੀਆਂ ਚਰਿਆਈਆਂ ਮੂੰਹ ਵਿੱਚ ਲਿਆਈਆਂ ਲੋਹਗੜ੍ਹ, ਭੈਣ ਭਣੋਈਆ ਛੋੜ ਕੇ ਬੰਨ੍ਹਾਂ ਤੇਰੀ ਗੋਗੜ।
ਬੰਨ੍ਹਾਂ ਊਠ ਤੇ ਵਲੇਤ ਰਥ ਗੱਡੀਏ ਸਮੇਤ, ਬੈਠੇ ਪਿੰਡ ਦੇ ਨਜ਼ੀਕ, ਜੰਨ ਸੁਣਨੇ ਕੋ ਆਏ ਪਾਲਕ ਜਮਾਨ ਜੀ। ਮੂਹਰੇ ਲੱਗਿਆ ਨਿਧਾਨ, ਮਗਰ ਲੱਗਿਆ ਜਹਾਨ, ਮਾਰਿਆ ਮਾਜਕਾਂ ਦੇ ਨਾਲ ਸੋਨੂੰ ਮਿਲਣ ਨਿਹਾਰੀਆਂ। ਗੜਵੇ 'ਚ ਜਲ ਪਾਇਆ, ਮੰਦਰਾਂ 'ਚ ਨਹਾਣ ਜਾਂਦੀ, ਜਾਨੀਆਂ ਦੀ ਬੀਬੀ ਜਾਂਦੀ ਐ ਤਮਾਮ ਜੀ। ਬੰਨ੍ਹ ਦੇਵਾਂ ਸੋਡੇ ਖੱਟੇ ਮਿੱਠੇ ਸਾਫੇ, ਸੋਡੀ ਰੰਨਾਂ ਦੇ ਸ਼ਿੰਗਾਰ ਸੱਗੀ ਤੇ ਪਰਾਂਦਾ ਨਾਲ ਜੀ। ਜੰਡਾਂ ਦੇ ਡੋਡੇ ਬੰਨ੍ਹਾਂ, ਜਾਨੀਆਂ ਦੇ ਗੋਡੇ ਬੰਨ੍ਹਾਂ ਜੀ। ਜੰਡਾਂ ਦੇ ਡੋਡੇ ਬੰਨ੍ਹਾਂ, ਰੋਡੀਆਂ ਦੇ ਬੋਦੇ ਬੰਨ੍ਹਾਂ ਜੀ। ਦੀਵੇ ਦੀ ਲਾਟ ਬੰਨ੍ਹਾਂ, ਜਾਨੀਆਂ ਦੇ ਬਾਪ ਬੰਨ੍ਹਾਂ ਜੀ। ਦੀਵੇ ਦੀ ਆਲੀ ਬੰਨ੍ਹਾਂ, ਜਾਨੀਆਂ ਦੀ ਦਾੜ੍ਹੀ ਬੰਨ੍ਹਾਂ ਜੀ। ਦੀਵੇ ਦੀ ਬੱਤੀ ਬੰਨ੍ਹਾਂ, ਜਾਨੀਆਂ ਦੀ ਜੁੱਤੀ ਬੰਨ੍ਹਾਂ ਜੀ। ਦੀਵੇ ਦੀ ਦਾੜ੍ਹੀ, ਦੀਵੇ ਦਾ ਤੇਲ ਬੰਨ੍ਹਾਂ, ਜਾਨੀਆਂ ਦਾ ਮੇਲ ਬੰਨ੍ਹਾਂ ਜੀ। ਮਾਰੀ ਚਿੜੀ ਨੇ ਉਡਾਰੀ, ਕੱਢੀ ਬੁੱਢੜੇ ਨੇ ਦਾੜ੍ਹੀ, ਜੰਨ ਹੱਸ ਪਾਈ, ਸਾਰੀ ਗੱਲ ਠੀਕ ਵੀ ਬਣਾਈ ਜੀ। ਕਾਸੀ ਪੀਤਲ ਸੋਧ ਕੇ ਪਾਇਓ ਪੱਕਾ ਪਕਵਾਨ। ਜੇ ਜਾਨੀਓ ਤੁਸੀਂ ਚਾਤਰ ਹੋ, ਮੈਂ ਵੀ ਬੜੀ ਸ਼ੈਤਾਨ। ਜੇ ਜਾਨੀਓ ਤੁਸੀਂ ਸ਼ੈਤਾਨ ਹੋ, ਮੈਂ ਵੀ ਬਹੁਤ ਤਰਖਾਨ। ਰੀਤ ਚੱਲੀ ਐ ਮੁੱਢ ਤੋਂ, ਹੈ ਨੀ ਨਵਾਂ ਹੁਰਾਨ। ਜੰਨ ਬੰਨੂਗੀ ਜਾਨੀਓ, ਛੁਡਾ ਕੇ ਲੱਗਣਾ ਖਾਣ। ਕੋਰੇ ਛੀਂਬਿਆਂ ਤੋਂ ਵਿਛਾਏ, ਭਾਂਡੇ ਨਾਈਆਂ ਤੋਂ ਮੰਜਾਏ, ਪਾਣੀ ਝੋਰਾਂ ਤੋਂ ਭਰਾਇਆ, ਰੋਟੀ ਵੀਰਾਂ ਤੋਂ ਖਵਾਵਦੀ, ਰੋਟੀ ਵੀਰਾਂ ਤੋਂ ਖਵਾਵਦੀ। ਕਾਸੀ ਪੀਤਲ ਸੋਧ ਕੇ ਪਾਇਓ ਪੱਕਾ ਪਕਵਾਨ। ਜੇ ਜਾਨੀਓ ਤੁਸੀਂ ਚਾਤਰ ਹੋ, ਮੈਂ ਵੀ ਬਹੁਤ ਸ਼ੈਤਾਨ। ਜੇ ਜਾਨੀਓ ਤੁਸੀਂ ਸ਼ੈਤਾਨ ਹੋ, ਮੈਂ ਵੀ ਬਹੁਤ ਤਰਖਾਨ। ਸਿਰ ਤੇਰੇ ਦਾ ਚੀਰਾ ਬੰਨ੍ਹਾਂ, ਸਣੇ ਲਲਾਰੀ ਲਾਈ ਕੇ। ਤੇ ਗਲ ਤੇਰੇ ਦਾ ਕੁੜਤਾ ਬੰਨ੍ਹਾਂ, ਸਣੇ ਦਰਜੀ ਲਾਈ ਕੇ। ਤੇੜ ਤੇਰੇ ਦਾ ਪੋਥਾ ਬੰਨ੍ਹਾਂ, ਸਣੇ ਬਜਾਜੀ ਲਾਈ ਕੇ। ਪੈਰ ਤੇਰੇ ਦੀ ਜੁੱਤੀ ਬੰਨ੍ਹਾਂ, ਸਣੇ ਮੋਚੀ ਲਾਈ ਕੇ।
ਸਿਰ ਤੇਰੇ ਦਾ ਚੀਰਾ ਬੰਨ੍ਹਿਆ ਸਣੇ ਲਲਾਰ ਵੇ, ਜੰਨ ਨਾ ਛੁਡਾਇਓ ਕੋਈ ਹੋ ਜੋਗੇ ਬਿਮਾਰ ਵੇ। ਗਲ ਤੇਰੇ ਦਾ ਕੁੜਤਾ ਬੰਨ੍ਹਾ ਸਣੇ ਦਰਜ ਸਣੇ ਜੰਜੀਰ ਵੇ, ਜੰਨ ਨਾ ਛੁਡਾਇਓ ਕੋਈ ਹੋ ਜੋਗੇ ਫਕੀਰ ਵੇ। ਤੇੜ ਤੇਰੇ ਦਾ ਪੋਥਾ ਬੰਨ੍ਹਾ ਸਣੇ ਬਜਾਜੀ ਵੇ, ਜਾਨੋਂ ਨਾ ਛੁਡਾਇਓ ਕੋਈ ਹੋ ਜੋਗੇ ਦੁਹਾਜੂ ਵੇ। ਪੈਰ ਤੇਰੇ ਦੀ ਜੁੱਤੀ ਬੰਨ੍ਹਾ ਸਣੇ ਕਢਾਈ ਵੇ, ਜਾਨੋਂ ਨਾ ਛੁਡਾਇਓ ਕੋਈ ਹੋ ਜੋਗੇ ਸ਼ਦਾਈ ਵੇ। ਬੰਨ੍ਹ ਦਿੱਤੇ ਸੱਜੂ ਨੂੰ, ਬੰਨ੍ਹ ਦਿੱਤੇ ਸੱਜੂ ਨੂੰ, ਬੰਨੇ ਰੜੇ ਵੇ ਮੈਦਾਨ। ਅੱਜ ਦੇ ਬੰਨੇ ਨਾ ਛੁੱਟੋ ਭਾਵੇਂ ਦੇ ਦਿਓ ਭੈਣਾਂ ਦੇ, ਵੇ ਸਾਲੇ ਮੇਰੇ ਵੀਰ ਦਿਓ ਸਾਕ।